ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਅੱਜ ਤੁਹਾਨੂੰ ਸੁਣਾਉਂਦੇ ਆ ਗੁਰੂ ਦੀ ਬਾਣੀ ਦੇ ਨਾਲ ਵਿਚਾਰ, ਕੱਲ੍ਹ ਵਾਲੇ ਸਮੇਂ ਦੇ ਨਾਲ ਆਪਾਂ ਜੁੜ ਗਏ। ਜੋ ਵੀਡੀਓ ਬਣ ਰਹੀ ਹੈ, ਇਹ ਗੁਰੂ ਦੀ ਬਾਣੀ ਤੇ ਬਣ ਰਹੀ ਹੈ ਵੀ ਇਨਸਾਨ ਦੇ ਨਾਲ ਬਾਣੀ ਦੇ ਰਾਹੀਂ ਕਿਵੇਂ ਸਤਿਗੁਰੂ ਜੀ ਸਮਝਾ ਰਹੇ ਹਨ। ਅੱਜ ਮਹਾਰਾਜ ਕਹਿੰਦੇ ਅੰਮ੍ਰਿਤ, ਅੰਮ੍ਰਿਤ ਕਿਹਨੂੰ ਕਹਿੰਦੇ ਆ? ਕਹਿੰਦੇ ਜੋ ਜੀਵ ਨੂੰ ਅਮਰ ਕਰ ਦੇਵੇ, ਭਾਵ ਜਨਮ ਮਰਨ ਤੋਂ ਰਹਿਤ ਕਰ ਦੇਵੇ, ਅਮਰ ਕਰ ਦੇਵੇ, ਉਸ ਦਾ ਨਾਮ ਅੰਮ੍ਰਿਤ ਹੈ। ਇਹ ਅੰਮ੍ਰਿਤ ਵਾਹਿਗੁਰੂ ਦਾ ਨਾਮ ਹੈ। ਸਾਧ ਸੰਗਤ, ਸੱਚ ਦਾ ਨਾਮ ਅੰਮ੍ਰਿਤ ਹੈ। ਗੁਰੂ ਹੈ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਿਉਂਕਿ ਗੁਰਬਾਣੀ ਦੇ ਵਿੱਚ ਸਾਧ ਸੰਗਤ ਝੂਠ ਨਹੀਂ ਹੈ, ਸੱਚ ਹੈ। ਇਸ ਕਰਕੇ ਅੰਮ੍ਰਿਤ ਨਾਮ ਸੱਚ ਦਾ ਹੈ। ਅੰਮ੍ਰਿਤ ਉਸ ਨੂੰ ਵੀ ਕਹਿੰਦੇ ਹਨ ਕਿ ਜੋ 14 ਰਤਨਾਂ ਵਿੱਚੋਂ ਗਿਣਿਆ ਗਿਆ ਹੈ। ਕਹਿੰਦੇ ਹਨ ਕਿ ਜਿਸ ਵੇਲੇ ਦੇਵਤਿਆਂ ਨੇ ਸਮੁੰਦਰ ਰਿੜਕਿਆ ਤਾਂ ਵਿੱਚੋਂ 14 ਰਤਨ ਨਿਕਲੇ, ਸੋ ਪਹਿਲਾ ਰਤਨ ਅੰਮ੍ਰਿਤ ਹੈ। ਪਹਿਲਾ ਰਤਨ ਹੈ ਜੋ ਅੰਮ੍ਰਿਤ ਨਿਕਲਿਆ, ਜੋ ਸਮੁੰਦਰ ਨੂੰ ਰਿੜਕਿਆ। ਹੁਣ ਤੀਜਾ ਕਹਿੰਦੇ ਅੰਮ੍ਰਿਤ ਉਸ ਨੂੰ ਕਹਿੰਦੇ ਹਨ ਜੋ ਕਿ ਨਾਮ ਜਪ ਕੇ, ਗੁਰਬਾਣੀ ਦਾ ਪਾਠ ਕਰਕੇ ਪੰਜ ਸਿੰਘਾਂ ਤੋਂ ਅੰਮ੍ਰਿਤ, ਪੰਜ ਸਿੰਘ ਅੰਮ੍ਰਿਤ ਤਿਆਰ ਕਰਦੇ ਹਨ ਤੇ ਫੇਰ ਉਹ ਸਿੰਘਾਂ ਨੂੰ ਛਕਾਉਂਦੇ ਆ, ਉਸ ਦਾ ਨਾਮ ਵੀ ਅੰਮ੍ਰਿਤ ਹੈ। ਮਹਾਰਾਜ ਕਹਿੰਦੇ ਸੋ ਅੰਮ੍ਰਿਤ ਦੀ ਪ੍ਰਾਪਤੀ ਲਈ ਵੱਡੇ ਵੱਡੇ ਤਪੱਸੀਆਂ ਨੇ ਤਪ ਕੀਤੇ, ਧੂਣੀਆਂ ਸਾਧੀਆਂ, ਤਪਾਈਆਂ ਤੇ ਤਕਲੀਫਾਂ ਸਹੀਆਂ, ਪਰ ਇਹ ਅੰਮ੍ਰਿਤ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਘਰ ਬੈਠਿਆਂ ਨੂੰ ਹੀ ਬਖਸ਼ ਦਿੱਤਾ। ਘਰ ਬੈਠਿਆਂ ਨੂੰ ਹੀ ਬਖਸ਼ਤਾ ਮਹਾਰਾਜ ਨੇ। ਤੇ ਜਿਸ ਵਾਸਤੇ ਗੁਰੂ ਅਮਰਦਾਸ ਜੀ ਬਾਣੀ ਵਿੱਚ ਇਉਂ ਲਿਖਦੇ ਆ, ਮਹਾਰਾਜ ਕਹਿੰਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਸੋ ਇਹ ਪਵਿੱਤਰ ਅੰਮ੍ਰਿਤ ਦੀ ਦਾਤ ਗੁਰੂ ਜੀ ਨੇ ਗੁਰਸਿੱਖਾਂ ਨੂੰ ਬਖਸ਼ੀ ਤੇ ਗੁਰਮੁਖ ਅੰਮ੍ਰਿਤ ਪੀ ਕੇ ਅਮਰ ਹੋ ਜਾਂਦੇ ਹਨ। ਇਸ ਨਾਮ ਰੂਪੀ ਅੰਮ੍ਰਿਤ ਦੇ ਪੀਣ ਲਈ ਸਤਿਗੁਰੂ ਜੀ ਬਾਣੀ ਦੁਆਰਾ ਇਉਂ ਉਪਦੇਸ਼ ਦਿੰਦੇ ਆ। ਮਹਾਰਾਜ ਕਹਿੰਦੇ ਆ, ਆਪਣੇ ਗੁਰ ਮਿਲ ਰਹੀਆ ਅੰਮ੍ਰਿਤ ਗਹੀਆ।
ਗਉੜੀ ਮਹੱਲਾ ਤੀਜਾ ਪੰਨਾ 284 44 ਤੇ ਹੈ। ਦੁਬਿਧਾ ਮਾਰ ਨਿਵਾਰੇ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM। ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲਹਿ ਜਾਏ RAM। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ RAM। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡਿਓ ਬੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਬਿਨ ਸਬਦੇ ਸਭ ਜਗ ਬਰੌਨਾ ਬੌਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਇਹ ਸਾਰੇ ਸੋਰਠ ਮਹੱਲਾ ਤੀਜਾ ਮਹਾਰਾਜ ਲਿਖਦੇ ਆ, ਕਹਿੰਦੇ ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ। ਅੰਮ੍ਰਿਤ ਸਭ ਇੱਕੋ ਹੀ ਹੈ। ਹੁਣ ਕੋਈ ਕਹਿੰਦਾ ਨਾਨਕਸਰ ਵਾਲਿਆਂ ਦਾ ਛਕਿਆ, ਕੋਈ ਕਹਿੰਦਾ ਨਿਹੰਗਾਂ ਦਾ ਛਕਿਆ, ਕੋਈ ਕਿਥੋਂ ਕਹਿੰਦਾ, ਕੋਈ ਕਿਥੋਂ ਕਹਿੰਦਾ, ਕੋਈ ਕਹਿੰਦਾ ਡੇਰਿਆਂ ਚੋਂ ਛਕਿਆ। ਉਹ ਸਾਧ ਸੰਗਤ ਅੰਮ੍ਰਿਤ ਇੱਕੋ ਹੀ ਹੈ, ਧੁਰ ਦੇ ਵਿੱਚੋਂ ਆਇਆ, ਦਰਗਾਹ ਦੇ ਵਿੱਚੋਂ ਬਾਣੀ ਪੜ੍ਹ ਕੇ ਵਿੱਚ ਪੰਜ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ ਨਿਰੰਕਾਰ ਦਾ, ਫਿਰ ਉਹਨੂੰ ਛਕਾਇਆ ਜਾਂਦਾ। ਇੱਕੋ ਅੰਮ੍ਰਿਤ ਹੈ, ਇੱਕੋ ਵਿਧੀ ਹੈ, ਇੱਕੋ ਹੀ ਨਾਮ ਅੰਮ੍ਰਿਤ ਹੈ। ਇਹਨਾਂ ਪ੍ਰਮਾਣਾਂ ਤੋਂ ਪਤਾ ਲੱਗਦਾ ਕਿ ਗੁਰੂ ਜੀ ਨੇ ਅੰਮ੍ਰਿਤ ਦੀ ਕਿਤਨੀ ਮਹਿਮਾ ਕੀਤੀ ਹੈ ਤੇ ਪੀਣ ਲਈ ਹੁਕਮ ਦਿੱਤਾ। ਸੋ ਜਗਿਆਸੂ ਜੂਨਾਂ ਨੂੰ ਸਦਾ ਹੀ ਅੰਮ੍ਰਿਤ ਪੀਣਾ ਚਾਹੀਦਾ, ਜਿਹੜੇ ਜਗਿਆਸੂ ਆਪਾਂ ਮਾਨਸ ਦੇਹ ਵਾਲੇ ਆ। ਹੁਣ ਦੂਸਰੇ ਕਈ ਸੱਜਣ ਖਿਆਲ ਕਰਨਗੇ ਕਿ ਗੁਰੂ ਜੀ ਨੇ ਨਾਮ ਰੂਪੀ ਅੰਮ੍ਰਿਤ ਪੀਣ ਛਕਣ ਦਾ ਹੁਕਮ ਦਿੱਤਾ, ਫਿਰ ਖੰਡੇ ਦਾ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਸੋ ਉਹ ਸੱਜਣਾਂ ਨੂੰ ਇਹ ਵਿਚਾਰਨਾ ਚਾਹੀਦਾ ਹੈ ਕਿ ਗੁਰੂ ਮੱਤ ਵਿੱਚ ਜੋ ਅੰਮ੍ਰਿਤ ਛਕਾਉਣ ਲਈ ਤਿਆਰ ਕੀਤਾ ਜਾਂਦਾ ਹੈ, ਉਹ ਵੀ ਨਾਮ ਜਪ ਕੇ ਬਾਣੀ ਪੜ੍ਹ ਕੇ ਤਿਆਰ ਕੀਤਾ ਜਾਂਦਾ ਹੈ। ਨਾਮ ਜਪਦੇ ਜਿਸ ਚੀਜ਼ ਵੱਲ ਦ੍ਰਿਸ਼ਟੀ ਹੋਵੇ, ਉਹ ਵੀ ਵੈਸੀ ਹੀ ਬਣ ਜਾਂਦੀ ਹੈ। ਇਹ ਅੰਮ੍ਰਿਤ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਦੱਸਦੇ ਹਨ ਕਿ ਜਿਨ੍ਹਾਂ ਜੀਵਾਂ ਦੇ ਸਤਿਗੁਰੂ ਜੀ ਨੇ ਮਿਹਰ ਕੀਤੀ ਹੈ, ਆਪ ਦ੍ਰਿਸ਼ਟੀ ਕੀਤੀ ਹੈ, ਕਿਰਪਾ ਦ੍ਰਿਸ਼ਟੀ ਕੀਤੀ, ਮਿਹਰ ਕੀਤੀ, ਬਾਣੀ ਦੇ ਰਸ ਮਿਹਰ ਕੀਤੀ, ਬਾਣੀ ਦੇ ਰਸਗੇ ਹੋ ਗਏ ਹਨ, ਇਹ ਅੰਮ੍ਰਿਤ ਦੀ ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਜੋ ਮਹਾਰਾਜ ਗੁਰਬਾਕ ਦੇ ਵਿੱਚ ਦੱਸਦੇ ਆ, ਕਹਿੰਦੇ ਮਹਾਰਾਜ ਕਹਿੰਦੇ ਗੁਰ ਅੰਮ੍ਰਿਤ ਭਿੰਨੀ ਦੇਹੁਰੀ ਅੰਮ੍ਰਿਤ ਬੁਰਕੇ RAM ਰਾਜੇ, ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਗੁਰ ਤੁਠੇ ਹਰ ਪਾਇਆ ਚੁੱਕੇ ਧੱਕ ਧੱਕੇ, ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ।
ਸੋ ਇਸ ਉੱਚੀ ਦਾਤ ਬਖਸ਼ਿਸ਼ ਨੂੰ ਪਾ ਕੇ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਸੋ ਉਹ ਉੱਚ ਪਦਵੀ ਦੇ ਭਾਗੀ ਹੋ ਗਏ। ਇਸ ਅੰਮ੍ਰਿਤ ਨੇ ਮੁਰਦਾ ਰੂਹਾਂ ਨੂੰ ਸਰਜੀਤ ਕਰ ਦਿੱਤਾ। ਸੁੰਝੇ ਹਿਰਦਿਆਂ ਜੋ ਕਿ ਨਾਮ ਵੱਲੋਂ ਖਾਲੀ ਸਨ, ਇਹ ਆਤਮਿਕ ਦਾਤ ਬਖਸ਼ ਦਿੱਤੀ। ਸ਼ਾਂਤੀ ਰਸ ਤੇ ਵੀਰ ਰਸ ਵੀ ਨਾਲ ਹੀ ਬਖਸ਼ ਦਿੱਤਾ। ਹੁਣ ਕਹਿੰਦੇ ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੋਊ ਨਾ, ਉਹ ਕਦੇ ਵੀ ਕਿਸੇ ਤੋਂ ਈਨ ਨਹੀਂ ਮੰਨੂਗਾ ਤੇ ਆਪਣੇ ਧਰਮ ਲਈ, ਆਪਣੇ ਇਸ਼ਟ ਲਈ ਮਰ ਮਿਟਣ ਨੂੰ ਤਿਆਰ ਹੋਵੇਗਾ। ਉਹਨੂੰ ਇੱਕ ਵੀਰ ਰਸ ਵੀ ਦੇਤਾ, ਸਿਪਾਹੀ ਵੀ ਬਣਾਤਾ, ਨਿਰਾ ਸਾਧੂ ਨਹੀਂ ਬਣਾਇਆ। ਮਹਾਰਾਜ ਕਹਿੰਦੇ ਸਿਪਾਹੀ ਵੀ ਬਣਾਇਆ, ਸਿਪਾਹੀ ਵੀ ਬਣਾਇਆ। ਸਾਧ ਸੰਗਤ, ਮਹਾਰਾਜ ਕਹਿੰਦੇ ਜਿਹੜੇ ਪੁਰਸ਼ ਦੁਨੀਆ ਵਿੱਚ ਬੜੇ ਕਮਜ਼ੋਰ ਤੇ ਡਰਾਕਲ ਸੀ, ਉਹਨਾਂ ਨੇ ਜਦ ਅੰਮ੍ਰਿਤ ਛਕ ਲਿਆ ਤਾਂ ਨਿਰਭਉ ਨੂੰ ਜਪਦੇ ਹੋਏ ਨਿਰਭਉ ਹੋ ਗਏ, ਸ਼ੇਰ ਬਣ ਗਏ। ਸ਼ੇਰ ਬਣਾਉਣ ਵਾਲੇ ਸਤਿਗੁਰੂ ਨੇ ਸ਼ੇਰ ਬਣਾ ਕੇ ਇਹ ਵਾਕ ਵੀ ਉਚਾਰਨ ਕੀਤਾ। ਮਹਾਰਾਜ ਕਹਿੰਦੇ 1.25 ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਹੁਣ ਸਾਧ ਸੰਗਤ, ਸਤਿਗੁਰੂ ਨੂੰ ਅੰਮ੍ਰਿਤ ਕਿਉਂ ਛਕਾਉਣਾ ਪਿਆ, ਇਹ ਵੀ ਇੱਕ ਗੱਲ ਹੈ। ਬਿਨਾਂ ਅੰਮ੍ਰਿਤ ਤੋਂ ਵੀ ਸਰ ਸਕਦਾ ਸੀ। ਮਹਾਰਾਜ ਕਹਿੰਦੇ ਨਹੀਂ। ਹੁਣ ਜਦੋਂ ਦਸਵੇਂ ਪਾਤਸ਼ਾਹ ਅਨੰਦਪੁਰ ਦੇ ਵਿੱਚ ਕਿਲ੍ਹੇ 'ਚ ਰਹਿੰਦੇ ਹੁੰਦੇ ਸੀ ਨਾ ਸਾਧ ਸੰਗਤ, ਉੱਥੇ ਸੰਗਤ ਆਉਂਦੀ ਸੀ ਬਹੁਤ ਦੂਰੋਂ ਦੂਰੋਂ, ਦੇਸਾਂ ਪਰਦੇਸਾਂ 'ਚੋਂ ਵੀ। ਉਸ ਟਾਈਮ ਗੁੱਜਰਾਂ ਦਾ ਬੋਲਬਾਲਾ ਬਹੁਤ ਸੀ, ਪਠਾਣਾਂ ਦਾ। ਥਾਂ ਥਾਂ ਬੈਠੇ ਸੀ। ਰਾਹ ਦੇ ਵਿੱਚ ਜਿਹੜੀ ਸੰਗਤ ਸੀ, ਉਹ ਜੋ ਕੋਈ ਘੋੜੇ, ਕੋਈ ਆਪਣੇ ਮਤਲਬ ਮਹਾਰਾਜ ਵਾਸਤੇ ਕੋਈ ਚੰਗੇ ਬਸਤਰ ਸ਼ਸਤਰ ਲਿਆਉਂਦੀ ਸੀ, ਉਹ ਰਸਤੇ 'ਚ ਖੋਹ ਲੈਂਦੇ ਸੀ ਤੇ ਸੰਗਤ ਡਰ ਜਾਂਦੀ ਸੀ। ਉਹਨਾਂ ਕੋਲ ਕਿਰਪਾਨਾਂ, ਬਰਛੇ, ਵੱਡੇ ਵੱਡੇ ਡਾਂਗਾਂ। ਹੁਣ ਮਹਾਰਾਜ ਜਦੋਂ ਮਹਾਰਾਜ ਕੋਲੇ ਆ ਕੇ ਦੱਸਿਆ ਕਰਨ, ਮਹਾਰਾਜ ਕਿਹਾ ਕਰਨ, ਭਾਈ ਤੁਸੀਂ ਉਹਨਾਂ ਦੇ ਨਾਲ ਜਿੱਦਿਆ ਕਰੋ, ਤੁਸੀਂ ਉਹਨਾਂ ਤੋਂ ਕਿਉਂ ਕੁਹਾ ਲੈਂਦੇ ਆ, ਤੁਸੀਂ ਸੋਟੀ ਰੱਖਿਆ ਕਰੋ ਕੋਲੇ। ਕਹਿੰਦੇ ਮਹਾਰਾਜ ਸਾਡਾ ਹੀਆ ਹੀ ਨਹੀਂ ਪੈਂਦਾ ਵੀ ਅਸੀਂ ਸੋਟੀ ਵੀ ਮਾਰ ਦਈਏ, ਸਾਨੂੰ ਕੁੱਟਣਗੇ। ਫਿਰ ਮਹਾਰਾਜ ਚੁੱਪ ਰਹੇ ਬਹੁਤ ਚਿਰ, ਸੰਗਤ ਨੂੰ ਦੇਖ ਕੇ ਬਹੁਤ ਚੁੱਪ ਰਹੇ। ਚੁੱਪ ਹੋ ਕੇ ਫਿਰ ਮਹਾਰਾਜ ਨੇ ਸਾਜਾ ਦੇਖਿਆ, ਕਹਿੰਦਾ ਦ੍ਰਿਸ਼ਟੀ ਮਾਰੀ। ਮਹਾਰਾਜ ਕਹਿੰਦੇ ਹੁਣ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਹਰ ਕਰਕੇ ਸਾਨੂੰ ਖਾਲਸਾ ਸਜਾਉਣਾ ਪੈਣਾ, ਜਿਹੜਾ ਨਿਰਭਉ ਤੇ ਨਿਰਵੈਰ ਹੋਵੇ, ਨਾ ਡਰ ਦੇਵੇ ਤੇ ਨਾ ਲਵੇ। ਫਿਰ ਜਿਹੜੇ ਇਹ ਖੋਹਣਗੇ ਨਾ ਤੇ ਉਹਨਾਂ ਨੂੰ ਇਹ ਮੱਤ ਦੇਣਗੇ। ਮਹਾਰਾਜ ਨੇ ਅੰਮ੍ਰਿਤ ਛਕਾ ਕੇ ਫਿਰ ਕਿਰਪਾਨਾਂ ਵੱਡੀਆਂ ਵੀ ਫੜਾ ਦਿੱਤੀਆਂ ਤੇ ਛੋਟੀਆਂ ਵੀ ਪਹਿਨਾ ਦਿੱਤੀਆਂ। ਹੁਕਮ ਕਰਤਾ, ਜੇ ਤੁਹਾਨੂੰ ਕੋਈ ਦੁਸ਼ਟ ਘੇਰੇ ਜਾਂ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰੇ ਤੇ ਸਿੱਧੇ ਹੋ ਜਾਓ ਤੇ ਸਾਡੇ ਕੋਲੇ ਆ ਜਿਓ, ਜਿਵੇਂ ਸੰਤ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ। ਹੁਣ ਸਾਧ ਸੰਗਤ, ਅੰਮ੍ਰਿਤ ਛਕ ਲਿਆ ਗੁਰੂ ਵਾਲੇ ਦੇ, ਬਾਣੀ ਦਾ ਜੋਸ਼ ਆ ਗਿਆ ਸੰਗਤ ਨੂੰ। ਫਿਰ ਜਿਹੜੇ ਲੁੱਟਦੇ ਖੋਹਦੇ ਫਿਰ ਡਾਂਗੋ ਡਾਂਗੀ ਹੋ ਜਾਂਦੇ ਸੀ ਉੱਥੇ, ਫਿਰ ਹਟ ਗਏ। ਇਸ ਤਰ੍ਹਾਂ ਸਾਧ ਸਿੰਘ ਫਿਰ ਮਹਾਰਾਜ ਨੇ ਕਿਹਾ, 1.25 ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਹੁਣ 1.25-1.25 ਲੱਖ ਨਾਲ ਇੱਕ ਇੱਕ ਸ਼ੇਰ ਭਾਈ ਬਚਿੱਤਰ ਸਿੰਘ ਤੇ ਭਾਈ ਉਦੇ ਸਿੰਘ ਜੈਸੇ ਸੂਰਮੇ ਲੜੇ, ਭਾਵ ਕਿ ਬਹੁਤਿਆਂ ਦੇ ਮੁਕਾਬਲੇ ਵਿੱਚ ਬਿਲਕੁਲ ਥੋੜ੍ਹੇ ਸਿੰਘ ਲੜਦੇ ਰਹੇ, ਜਿਹੜੇ ਬਾਜ ਰੂਪੀ ਮੁਗਲ ਪਠਾਣਾਂ ਨੂੰ, ਹਿੰਦੂ ਰੂਪੀ ਚਿੜੀਆਂ ਨੂੰ ਮਾਰਦੇ ਸਨ। ਉਹਨਾਂ ਹਿੰਦੂ ਰੂਪੀ ਚਿੜੀਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਦੇ ਪਾਸੋਂ ਬਾਜ ਰੂਪੀ ਪਠਾਣਾਂ ਨੂੰ ਤੁੜਵਾਇਆ ਮਹਾਰਾਜ ਨੇ। ਇਸ ਅੰਮ੍ਰਿਤ ਦੀ ਸ਼ਕਤੀ ਨੇ ਜੰਗ ਚਿਤਰਾਲ ਤੇ ਹੋਰ ਜੰਗਾਂ ਦੇ ਮੌਕੇ ਇਹ ਗੁਰੂ ਜੀ ਦੇ ਵਾਕ ਸਫਲੇ ਕਰਾ ਕੇ ਵਿਖਾ ਦਿੱਤੇ। ਨਹੀਂ ਨਹੀਂ, ਬਲਕਿ ਸਾਡੇ ਮਾਣਯੋਗ ਬਜ਼ੁਰਗਾਂ ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਸਿਰ ਨੂੰ ਤਲੀ ਤੇ ਰੱਖ ਕੇ ਧੜ ਦੇ ਨਾਲ ਲੜਾਈ ਕਰਕੇ ਦਿਖਾ ਦਿੱਤੀ। ਇਹ ਸਭ ਤਾਕਤਾਂ ਤੇ ਸ਼ਕਤੀਆਂ ਗੁਰੂ ਜੀ ਨੇ ਅੰਮ੍ਰਿਤ ਦੀਆਂ ਹਨ। ਇਸ ਵਾਸਤੇ ਗੁਰੂ ਜੀ ਨੇ ਅੰਮ੍ਰਿਤ ਛਕਣ ਦੀ ਆਗਿਆ ਦਿੱਤੀ ਆ। ਬਾਣੀ ਵਿੱਚ ਹੁਕਮ ਕੀਤਾ ਮਹਾਰਾਜ ਨੇ। ਕੀ ਕਹਿੰਦੇ ਆ ਬਾਣੀ 'ਚ? ਕਹਿੰਦੇ ਪੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨਾ ਵਿਆਪੇ ਚਿੰਤਾ। ਭੰਵਰਾ ਤੁਮਾਰਾ ਇਹ ਮਨ ਹੋਵੇ, ਹਰ ਚਰਨਾ ਹੋਵੈ ਕੌਲਾ। ਨਾਨਕ ਦਾਸ ਉਨ ਸੰਗ ਲਪਟਿਓ, ਜਿਉ ਬੂੰਦਹਿ ਚਾਤ੍ਰਿਕ ਮੌਲਾ। ਕਹਿੰਦੇ ਹਾਂ ਜੀ ਮਹਾਰਾਜ ਕਹਿੰਦੇ ਅੰਮ੍ਰਿਤ ਪੀਣ ਕਰਕੇ, ਨਾਮ ਜਪ ਕਰਕੇ ਪੁਰਸ਼ ਇਸ ਉੱਚੀ ਅਵਸਥਾ ਵਿੱਚ ਪੁੱਜ ਕੇ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਆਨੰਦ ਲੈਂਦਾ ਤੇ ਆਪਣੇ ਜਨਮ ਨੂੰ ਸਫਲਾ ਕਰਦਾ। ਇਸ ਵਾਸਤੇ ਹਰ ਇੱਕ ਜੀਵ ਨੂੰ ਚਾਹੀਏ ਕਿ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵੇ। ਹੁਣ ਸਾਧ ਸੰਗਤ ਜਿਹੜਾ ਲਿਖਾਰੀ ਆ ਉਹ ਬੈਂਤ ਦੇ ਵਿੱਚ ਵੀ ਲਿਖਦਾ, ਕਹਿੰਦਾ ਅੰਮ੍ਰਿਤ ਪੀਣ ਵਾਲੇ ਅਮਰ ਹੋ ਜਾਂਦੇ, ਜਿਨ੍ਹਾਂ ਨਾਮ ਦੇ ਨਾਲ ਪਿਆਰ ਕੀਤਾ, ਪ੍ਰੇਮ ਧਾਰ ਕੇ ਸਰਨ ਗੁਰ ਆ ਬੈਠੇ, ਮਨ ਆਪਣੇ ਤਾਈਂ ਤਿਆਰ ਕੀਤਾ, ਤਨ ਮਨ ਤੇ ਧਨ ਸਭ ਸੌਂਪ ਗੁਰ ਨੂੰ, ਹੁਕਮ ਮੰਨਣਾ ਸਦਾ ਅਖਤਿਆਰ ਕੀਤਾ, ਸੁਧਾ ਪੀ ਕੇ ਗਿੱਦੜੋਂ ਸ਼ੇਰ ਬਣ ਗਏ, ਮਾਨਸ ਜਨਮ ਦਾ ਕੰਮ ਸਵਾਰ ਲਿਆ। ਇਹ ਸੀ ਅੰਮ੍ਰਿਤ ਦੀ ਦਾਤ। ਤੇ ਅੰਮ੍ਰਿਤ ਕਿਵੇਂ ਤਿਆਰ ਹੁੰਦਾ? ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਕਿਵੇਂ ਨਿਰਭਉ ਨਿਰਵੈਰ ਹੁੰਦੇ ਆ। 1.25 ਲੱਖ ਦੇ ਨਾਲ ਲੜਾ ਤੇ ਸਤਿਗੁਰੂ ਜੀ ਨੇ ਬਾਣੀ ਪੜ੍ਹਾ ਕੇ। ਹੁਣ ਸਾਧ ਸੰਗਤ ਜਿਹੜਾ ਬਾਣੀ ਦਾ ਰਸਿਆ, ਜਿਵੇਂ ਸੰਤ ਭਿੰਡਰਾਂ ਵਾਲੇ ਸੀ, ਬਾਣੀ ਪੜ੍ਹਦੇ 24 ਘੰਟੇ, ਕਥਾ ਕਰਦੇ ਸੀ, ਕੋਈ ਡਰ ਨਹੀਂ ਸੀ ਉਹਨਾਂ ਨੂੰ ਜਮਾਂ ਹੀ। ਕਿੰਨੀ ਫੌਜ ਚੜ੍ਹ ਕੇ ਆਈ ਉਹ ਰਸ਼ੀਆ ਦੀ, ਇੰਗਲੈਂਡ ਦੀ, ਹਿੰਦੁਸਤਾਨ ਦੀ, ਅਮਰੀਕਾ ਦੀ, ਕਿੰਨੇ ਦੇਸ਼ ਸੀ ਯਾਰ, ਆ ਕੇ ਟ੍ਰੇਨਿੰਗਾਂ ਦਿੱਤੀਆਂ, ਚਕਰਾਤਾ ਬਣਾਇਆ ਪਹਿਲਾਂ ਹਰਿਮੰਦਰ ਸਾਹਿਬ ਦੀ ਤਸਵੀਰ ਬਣਾ ਕੇ, ਉਹਦੇ ਵਿੱਚ ਫਿਰ ਇਹਨਾਂ ਨੇ ਸਿਖਲਾਈ ਕੀਤੀ ਤੇ 6 ਦਿਨ ਬਾਹਰਲੀ ਫੌਜ ਨਾਲ ਲੜਾਈ ਨਹੀਂ ਹੁੰਦੀ ਤੇ ਭਿੰਡਰਾਂ ਵਾਲੇ ਨੇ ਅੰਦਰ ਨਹੀਂ ਵੜਨ ਦਿੱਤੇ। ਇਹ ਅੰਮ੍ਰਿਤ ਦੀ ਦਾਤ ਸੀ ਤੇ ਬਾਣੀ ਦੀ ਦਾਤ ਸੀ। ਹੁਣ ਸਾਧ ਸੰਗਤ ਅੰਮ੍ਰਿਤ ਵੇਲਾ, ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਕਿਹਨੂੰ ਕਹਿੰਦੇ ਆ? ਕਹਿੰਦੇ ਜਿਸ ਵਕਤ ਜੀਵ ਪਰਮੇਸ਼ਰ ਦੇ ਚਰਨਾਂ ਨਾਲ ਲਿਵ ਲਗਾ ਕੇ ਤੇ ਸੱਚਾ ਆਨੰਦ ਪ੍ਰਾਪਤ ਕਰ ਲੈਂਦਾ ਤੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ, ਉਸ ਵਕਤ ਦਾ ਨਾਮ ਹੈ ਅੰਮ੍ਰਿਤ ਵੇਲਾ।
ਹੁਣ ਮਾਨਸ ਜਨਮ ਵੀ ਅੰਮ੍ਰਿਤ ਵੇਲਾ ਹੀ ਕਿਹਾ ਜਾਂਦਾ ਹੈ। ਜਿਸ ਵਕਤ ਪਰਮਾਤਮਾ ਦਾ ਨਾਮ ਜਪਿਆ ਜਾਵੇ, ਉਸ ਵਕਤ ਦਾ ਨਾਮ ਵੀ ਅੰਮ੍ਰਿਤ ਵੇਲਾ ਹੀ ਹੈ, ਕਿਉਂਕਿ ਉਸ ਵਕਤ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ ਬਾਣੀ ਦੀ। ਹੁਣ ਸਵੇਰ ਦੇ ਵਕਤ ਵੀ ਨੂੰ ਵੀ ਅੰਮ੍ਰਿਤ ਵੇਲਾ ਆਖਦੇ ਹਨ। ਸੁਬਾਹ ਸੁਬਾਹ ਨੂੰ ਪਹੁ ਫੁੱਟਣ ਤੋਂ ਪਹਿਲਾਂ ਰਾਤ ਦਾ ਪਿਛਲਾ ਹਿੱਸਾ, ਜਿਸ ਵਿੱਚ ਸ਼ੋਰ ਸ਼ਰਾਬਾ ਨਹੀਂ ਹੁੰਦਾ, ਮਿੱਧਾ ਸਾਫ਼ ਹੋਣ ਕਰਕੇ ਬੁੱਧ ਬਿਰਤ ਨਿਰਮਲ ਹੁੰਦੀ ਹੈ, ਉਸ ਸਮੇਂ ਜਾਗ ਕੇ ਇਸ਼ਨਾਨ ਕਰਨਾ ਤੇ ਪਰਮ ਪਿਤਾ ਵਾਹਿਗੁਰੂ ਦੇ ਚਰਨਾਂ ਨਾਲ ਲਿਵ ਲਗਾਉਣੀ, ਇਹੋ ਹੀ ਅੰਮ੍ਰਿਤ ਵੇਲਾ ਹੈ। ਤੇ ਸਿੱਖ ਧਰਮ ਵਿੱਚ ਇਸ ਵੇਲੇ ਜਾਗਣ ਦਾ ਵੀ ਜ਼ਰੂਰੀ ਹੁਕਮ ਹੈ। ਹਾਂਜੀ, ਨਿਰਾ ਜਾਗਣਾ ਹੀ ਨਹੀਂ, ਉਂਝ ਤਾਂ ਸਾਰੀ ਦੁਨੀਆ ਜਾਗਦੀ ਹੈ, ਪਰ ਗੁਰੂ ਜੀ ਜਾਗਣ ਲਈ ਵੀ ਇਹ ਹੁਕਮ ਦਿੰਦੇ ਆ। ਮਹਾਰਾਜ ਕਹਿੰਦੇ ਆ, ਮਾਰੂ ਅਸ਼ਟਪਦੀਆਂ ਮਹੱਲਾ ਚੌਥਾ ਤੇ ਪੰਨਾ 1018 ਦੇ ਉੱਤੇ ਆ ਸਾਧ ਸੰਗਤ, ਜਾਗਣਾ ਜਾਗਨ ਨੀਕਾ, ਹਰ ਕੀਰਤਨ ਮਹਿ ਜਾਗਣਾ। ਹੁਣ ਜਾਗਣ ਵਿੱਚੋਂ ਐਸਾ ਜਾਗਣਾ ਉੱਤਮ ਹੈ ਜੋ ਜਾ ਕੇ ਪ੍ਰਮਾਤਮਾ ਦਾ ਜਸ ਕਰਨਾ। ਜੋ ਪੁਰਸ਼ ਇਸ ਵਕਤ ਪਿਛਲੀ ਰਾਤ ਜਾਗਦਾ ਨਹੀਂ, ਉਸ ਵਾਸਤੇ ਫਰੀਦ ਜੀ ਹੁਕਮ ਦਿੰਦੇ ਹਨ। ਹੁਕਮ ਦੇ ਮਹਾਰਾਜ ਬਾਬਾ ਫਰੀਦ ਕਹਿੰਦੇ, ਫਰੀਦਾ ਪਿਛਲੀ ਰਾਤ ਨਾ ਜਾਗਿਓ, ਜੀਵੰਦੜਿਓ ਮੂਏ ਹੋ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਫਰੀਦ ਜੀ ਕਹਿੰਦੇ ਕਿ ਅੰਮ੍ਰਿਤ ਵੇਲੇ ਨਹੀਂ ਜਾਗਦਾ, ਉਹ ਜੀਵਦਾ ਹੀ ਨਹੀਂ, ਉਹ ਜਿਉਂਦਾ ਹੀ ਨਹੀਂ, ਜਿਉਂਦਾ ਹੀ ਮਰਿਆ ਹੋਇਆ ਹੈ, ਕਿਉਂਕਿ ਉਸਨੇ ਜੀਵਨ ਪਦਵੀ ਦੇਣ ਵਾਲੀ ਕਣੀ ਆਪਣੇ ਅੰਦਰ ਪੈਦਾ ਹੀ ਨਹੀਂ ਕੀਤੀ ਵੀ ਮੈਨੂੰ ਇਹ ਜਿਹੜਾ ਮਾਨਸ ਜਨਮ ਦਿੱਤਾ ਵੀ ਕਿਹਨੇ ਦਿੱਤਾ। ਇਹ ਤਾਂ ਸੋਚਦੇ ਹੀ ਨਹੀਂ ਆਪਾਂ। ਇਹ ਤਾਂ ਕਹਿੰਦੇ ਵੀ ਮੈਂ ਬੰਦਾ ਬਣ ਕੇ ਆ ਗਿਆ, ਮੇਰੀ ਚੱਲੂ, ਜੋ ਮੈਂ ਕਹੂੰ ਉਹ ਸੱਚ ਹੋਵੇ। ਕੋਈ ਹੋਰ ਕਹਿੰਦਾ ਉਹ ਸਭ ਉੱਦਾਂ ਹੀ ਕਰੀ ਜਾਂਦਾ, ਮੈਂ ਆ ਜੋ ਕੁਛ ਹੈ, ਮੇਰਾ ਜੀਅ ਕਰੇ ਮੈਂ ਅੰਮ੍ਰਿਤ ਛਕਾਂ, ਮੇਰਾ ਜੀਅ ਕਰੇ ਮੈਂ ਨਾ ਛਕਾਂ, ਯਾਰ ਮੈਂ ਕਿਸੇ ਤੋਂ ਕੀ ਲੈਣਾ। ਮਹਾਰਾਜ ਕਹਿੰਦੇ ਫਿਰ ਤੁਰਿਆ ਫਿਰ, ਤੈਥੋਂ ਵੀ ਕਿਸੇ ਨੇ ਕੀ ਲੈਣਾ। ਉਹ ਜੇ ਤੂੰ ਅੰਮ੍ਰਿਤ ਛਕੇਂਗਾ, ਨਿਰੰਕਾਰ ਦੇ ਨਾਲ ਜੁੜੇਗਾ, ਉਹਦੀ ਕਿਣਕਾ ਬਾਣੀ ਪੜ੍ਹੇਗਾ, ਤੇਰੇ ਹਿਰਦੇ 'ਚ ਬਸੂਗਾ, ਉਹ ਤੇਰਾ ਮਾਨਸ ਜਨਮ ਸਫਲਾ ਤਾਂ ਹੋ ਜੂ। ਭੈੜਿਆ ਫਿਰ ਕੁੱਤਿਆਂ ਬਿੱਲੀਆਂ ਕਿਰਲੀਆਂ ਕੋਹੜ ਕਿਰਲੀਆਂ ਕਾਹਤੋਂ ਬਣਨਾ? ਆਹ ਜਿਹੜੇ ਹਾਲਾਤ ਆਪਾਂ ਹੁਣ ਫਿਰਦੇ ਆ ਨਾ, ਦਿਨੇ ਕਤੂਰੇ ਮਰ ਗਏ, ਆਪਸ ਵਿੱਚ ਹੀ ਮਰ ਗਏ, ਆਏ ਮਰ, ਓਏ ਉਹਨਾਂ ਦੀ ਜੂਨੀ ਯਾਰ ਇਸ ਤਰ੍ਹਾਂ ਦੀ ਆ ਵਿਚਾਰਿਆਂ ਦੀ, ਪਾਪਾਂ ਕਰਕੇ ਕਿੰਨਾ ਦੁੱਖ ਭੋਗ ਭੋਗ ਕੇ ਮਰਦੇ ਆ ਯਾਰ। ਉਦੋਂ ਮਰਨਾ ਤਾਂ ਜੇ ਤੂੰ ਵਾਹਿਗੁਰੂ ਹੀ ਕਹਿ ਲੇਵੇਂ, ਬਾਣ ਸੇਵਾ ਹੀ ਕਰ ਲਵੇਂ, ਸਿਮਰਨ ਕਰ ਲਵੇਂ ਯਾਰ, ਮਹੀਨੇ 'ਚੋਂ 2 ਦਿਨ ਹੀ ਆ ਜਾ। ਮਹਾਰਾਜ ਕਹਿੰਦੇ ਉਹ ਵੀ ਸਫਲ ਆ ਯਾਰ, ਕਿਣਕਾ ਵੀ ਸਫਲ ਆ ਤੇਰਾ ਇੱਕ। ਹੁਣ ਜਿਹੜੇ ਪੁਰਸ਼ ਆਲਸ ਨੂੰ ਛੱਡ ਕੇ, ਹੁਣ ਮਹਾਰਾਜ ਕਹਿੰਦੇ ਆਪਣੇ ਅੰਦਰ ਪੈਦਾ ਨਹੀਂ ਕੀਤੇ। ਇਸ ਵਾਸਤੇ ਜੀਵ ਦਾ ਹੀ ਮੁਰਦੇ ਦੇ ਤੁੱਲ ਤੇ ਅਪਰਵਾਨ ਹੈ। ਕਹਿੰਦੇ ਮਹਾਰਾਜ ਨੂੰ ਪ੍ਰਵਾਨ ਨਹੀਂ ਉਹ ਜੀਵ ਜਿਹੜਾ ਵਾਹਿਗੁਰੂ ਨਹੀਂ ਕਹਿੰਦਾ, ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ। ਗੁਰੂ ਜੀ ਦੱਸਦੇ ਨੇ, ਕਹਿੰਦੇ ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਆ ਨਾਨਕਾ ਜੈ ਪ੍ਰੀਤ ਨਹੀਂ ਭਗਵੰਤ। ਮਹਾਰਾਜ ਕਹਿੰਦੇ ਜਿਹੜੇ ਪੁਰਸ਼ ਆਲਸ ਨੂੰ ਛੱਡ ਕੇ ਇਸ ਗੁਰੂ ਜੀ ਦੇ ਵਾਕ ਨੂੰ ਸੁਣ ਕੇ, ਰੇ ਜਨ ਉਵਾਰੇ ਦਬਿਓ ਸੁੱਤਿਆਂ ਗਈ ਬਿਹਾਏ, ਸਤਿਗੁਰ ਕਾ ਸ਼ਬਦ ਸੁਣ ਸੁਣ ਨਾ ਜਾਗਿਓ, ਅੰਤਰ ਨ ਉਪਜਿਓ ਚਾਉ, ਉਹ ਸਰੀਰ ਜਲਿਓ ਗੁਣ ਵਾਰਾ, ਜੋ ਗੁਰ ਕਾਰ ਨਾ ਕਮਾਏ, ਜਗਤ ਜਲੰਦਾ ਡਿਠਾ ਮੈਂ ਹਉਮੈ ਦੂਜੇ ਭਾਏ, ਨਾਨਕ ਗੁਰ ਸਰਣਾਈ ਉਬਰੇ, ਸੱਚ ਮਨ ਸ਼ਬਦ ਧਿਆਏ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਸਤਿਗੁਰੂ ਜੀ ਦੇ ਇਸ ਹੁਕਮ ਅਨੁਸਾਰ ਆਪਣੇ ਕੰਮ ਨੂੰ ਸ਼ੁਰੂ ਕਰਦੇ ਹਨ। ਕਹਿੰਦੇ ਇਸ਼ਨਾਨ ਕਰਕੇ ਆਪਣੇ ਮਨ ਨੂੰ ਗੁਰੂ ਨਿਰੰਕਾਰ ਦੇ ਚਰਨਾਂ ਵਿੱਚ ਲਗਾ ਦਿੰਦੇ ਆ, ਚਰਨਾਂ ਦੇ ਨਾਲ ਭੰਵਰ ਰੂਪ ਹੋ ਕੇ ਲਿਪਟੇ ਰਹਿੰਦੇ ਆ। ਐਸੇ ਜੀਵਾਂ ਦੇ ਕਰੋੜਾਂ ਪਾਪ ਦੂਰ ਹੋ ਜਾਂਦੇ ਆ, ਉਹਨਾਂ ਦੇ ਭਲੇ ਸੰਜੋਗ ਪਰਮਾਤਮਾ ਦੇ ਨਾਲ ਪ੍ਰਗਟ ਹੁੰਦੇ ਆ। ਸੋ ਉਹਨਾਂ ਮਹਾਂਪੁਰਸ਼ਾਂ ਨੇ ਆਪਣੇ ਜਨਮ ਨੂੰ ਸਵਾਰ ਲਿਆ ਤੇ ਗੁਰੂ ਜੀ ਦੇ ਇਹਨਾਂ ਹੁਕਮਾਂ ਨੂੰ ਪੂਰਾ ਕੀਤਾ। ਜਿਵੇਂ ਮਹਾਰਾਜ ਜਿਵੇਂ ਕਹਿੰਦੇ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਝਲਾਂਗੇ ਉੱਠ ਨਾਮ ਜਪ ਨਿਸ ਬੌਸਰ ਰਾਤ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਫਿਰ ਗਉੜੀ 52 ਅੱਖਰੀ ਚ ਮਹਾਰਾਜ ਕਹਿੰਦੇ ਆ, ਕਹਿੰਦੇ ਪ੍ਰਾਂਤ ਕਾਲ ਹਰ ਨਾਮ ਉਚਾਰੀ, ਈਤ ਊਤ ਕੀ ਓਟ ਸਵਾਰੀ, ਸਦਾ ਸਦਾ ਜਪੀਆ ਹਰ ਨਾਮ, ਪੂਰਨ ਹੋਵੇ ਮਨ ਕੇ ਕਾਮ। ਰਹਾਓ। ਪ੍ਰਭ ਅਬਿਨਾਸੀ ਰੈਣ ਦਿਨ ਗਾਓ, ਜੀਵਤ ਮਰਤ ਨਿਹਚਲ ਪਾਵਹੁ ਥਾਉ, ਸੋ ਸਾਹੋ ਸੇਵ ਜਿਤ ਤੋਟ ਨ ਆਵੇ, ਖਾਤ ਖਰਚਤ ਸੁਖ ਆਨੰਦ ਬਿਹਾਵੇ, ਜਗ ਜੀਵਨ ਪੁਰਖ ਸਾਧ ਸੰਗ ਪਾਇਆ, ਗੁਰ ਪ੍ਰਸਾਦ ਨਾਨਕ ਨਾਮ ਧਿਆਇਆ। ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਅਰਾਧੇ, ਵਿਖੜੇ ਦਾਉ ਲੰਘਾਵੇ ਮੇਰਾ ਸਤਿਗੁਰੂ, ਸੁਖ ਸਹਿਜ ਛੇਤੀ ਘਰ ਜਾਤੇ। ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਾਗਨ ਲਹਨ ਸਾਈਂ ਕੰਨੋ ਦਾਤ। ਕਹਿੰਦੇ ਜਿਹੜਾ ਪਹਿਲੇ ਪਹਿਰ ਉੱਠਦਾ ਨਾ, ਉਹ ਸਾਰੀਆਂ ਸੁਗਾਤਾਂ ਗੁਰੂ ਜੀ ਜੋ ਮੰਗਦਾ ਉਹ ਲੈ ਲੈਂਦਾ। ਅੰਮ੍ਰਿਤ ਵੇਲੇ ਜਿਹੜਾ ਜੀਵ ਉੱਠਦਾ, ਬਾਣੀ ਪੜ੍ਹਦਾ, ਸੇਵਾ ਕਰਦਾ, ਕਹਿੰਦੇ ਲੈ ਲੈ। ਜੋ ਜਾਗਣ ਲਹਿਨ ਸਾਈਂ, ਕਹਿੰਦੇ ਜਿਹੜਾ ਸਾਈਂ ਦੇ ਨਾਲ ਫਿਰ ਲੱਗ ਕੇ ਕੰਨੋਂ ਦਾਤ, ਉਹ ਕਹਿੰਦਾ ਦਾਤਾਂ ਪਾ ਲੈਂਦਾ ਮਹਾਰਾਜ, ਸਾਰੇ ਕਾਰਜ ਉਹਦੇ ਕਰਦਾ।
ਉੱਪਰ ਲਿਖੇ ਗੁਰੂ ਜੀ ਦੇ ਹੁਕਮਾਂ ਨੂੰ ਮੰਨਦੇ ਹੋਏ ਸਦਾ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣ ਲਈ ਤਤਪਰ ਹੁੰਦੇ ਹਨ। ਇਸੇ ਅੰਮ੍ਰਿਤ ਵੇਲੇ ਹੀ ਭਗਤ ਕਬੀਰ ਜੀ ਨੂੰ ਤਾਰ ਦਿੱਤਾ। ਜੇ ਅੰਮ੍ਰਿਤ ਵੇਲੇ ਨਾ ਉੱਠਦੇ ਤਾਂ ਸ੍ਰੀ ਰਾਮਾਨੰਦ ਜੀ ਉਹਨਾਂ ਨੂੰ ਕਿਸ ਤਰ੍ਹਾਂ ਉਪਦੇਸ਼ ਕਰਦੇ? ਉਹਨਾਂ ਦੇ ਉਪਦੇਸ਼ ਬਾਬਤ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਇਉਂ ਲਿਖਦੇ ਆ, ਕਹਿੰਦੇ, ਹੋਏ ਬ੍ਰਿਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ, ਅੱਗੋਂ ਹੀ ਦੇ ਜਾਏ ਕੇ ਲੰਮਾ ਪਿਆ ਕਬੀਰ ਤਥਾਈ। ਕਬੀਰ ਜੀ ਨੇ ਰਾਮਾਨੰਦ ਨੂੰ ਆਪਦਾ ਗੁਰੂ ਥਾਪ ਲਿਆ ਸੀ ਅੰਮ੍ਰਿਤ ਵੇਲੇ ਉਹਨਾਂ ਦੇ ਚਰਨਾਂ 'ਚ ਪੈਣ ਦੇ ਨਾਲ ਹੀ। ਪੈਰੀਂ ਟੁੰਬ ਉਠਾਲਿਆ ਬੋਲੋ RAM ਸਿੱਖ ਸਮਝਾਈ। ਸੋ ਇਸ ਪ੍ਰਕਾਰ ਸ੍ਰੀ ਰਾਮਾਨੰਦ ਜੀ ਨੇ ਸ੍ਰੀ ਕਬੀਰ ਜੀ ਨੂੰ ਉਪਦੇਸ਼ ਦਿੱਤਾ। ਰਾਮਾਨੰਦ ਕਹਿਣ ਲੱਗਾ ਕਬੀਰ ਜੀ ਨੂੰ, ਕਬੀਰ ਸਾਹਿਬ ਜੀ ਨੇ ਇਤਨਾ ਹੀ ਉਪਦੇਸ਼ ਸੁਣ ਕੇ ਧਾਰਨ ਕਰ ਲਿਆ। ਰਾਤ ਦਿਨੇ ਨਾਮ ਜਪਣ ਲਈ ਤਤਪਰ ਹੋਏ, ਬੜੀ ਉੱਚ ਪਦਵੀ ਨੂੰ ਪ੍ਰਾਪਤ ਕੀਤੀ ਭਾਈ ਕਬੀਰ ਜੀ ਨੇ ਰਾਮਾਨੰਦ ਜੀ ਤੋਂ ਸ਼ਬਦ ਲੈ ਕੇ। ਅੱਜ ਕੱਲ੍ਹ ਦੇ ਪਹਿਲੇ ਜ਼ਮਾਨੇ ਵਿੱਚ ਵੱਡੇ ਵੱਡੇ ਰਾਜੇ ਦੁਨੀਆ ਵਿੱਚ ਹੋਏ, ਪਰੰਤੂ ਉਹਨਾਂ ਦਾ ਨਾਮ ਤੱਕ ਕੋਈ ਨਹੀਂ ਜਾਣਦਾ। ਵੇਲਾ ਕਬੀਰ ਵੇਲੇ ਕਿਹੜੇ ਰਾਜੇ ਸੀ ਪਤਾ ਆਪਾਂ ਨੂੰ ਕੋਈ? ਤੇ ਕਬੀਰ ਦਾ ਆਪਾਂ ਨੂੰ ਪਤਾ ਹੈ। ਨਾਉ ਕੁੱਲ ਦੁਨੀਆ ਦੇ ਵਿੱਚ ਪ੍ਰਗਟ ਅਟਲ ਹੈ। ਸੋ ਇਹ ਸਭ ਅੰਮ੍ਰਿਤ ਵੇਲੇ ਹੀ ਕਿਰਪਾ ਹੈ, ਜੈਸੇ ਗੁਰੂ ਜੀ ਬਾਣੀ ਦੁਆਰਾ ਦੱਸਦੇ ਆ। ਹੁਣ ਸਾਧ ਸੰਗਤ ਆਪਾਂ ਨੂੰ ਤਾਂ ਉਹਦੇ ਪੜਦਾਦਿਆਂ ਦਾ ਨਹੀਂ ਪਤਾ, ਕਈਆਂ ਦਾ ਵੀ ਪੜਦਾਦੇ ਦਾ ਨਾਂ ਕੀ ਸੀ, ਉਦੋਂ ਪਿਛਲੇ ਦਾ ਨਾਂ ਕੀ ਸੀ। ਇੱਧਰ ਆਪਾਂ ਨੂੰ ਸਾਰਾ ਕੁਛ ਦੱਸੀ ਜਾਂਦੇ ਹਾਂ ਗੁਰੂ ਦੀ, ਕਿਉਂਕਿ ਬਾਣੀ ਵਿੱਚ ਸਭ ਦਰਜ ਨੂੰ ਆਪਾਂ ਪੜ੍ਹਦੇ ਹਾਂ, ਚੇਤੇ ਕਰਦੇ ਹਾਂ। ਉਹਨਾਂ ਨੂੰ ਆਪਾਂ ਚੇਤੇ ਨਹੀਂ ਕਰਦੇ, ਕਿਉਂ ਕਰੀਏ ਜਦੋਂ ਉਹਨਾਂ ਨੇ ਕੋਈ ਨਾਮ ਨਹੀਂ ਜਪਿਆ, ਕੋਈ ਚੰਗਾ ਕਾਰਜ ਨਹੀਂ ਕਰਿਆ। ਇਸ ਕਰਕੇ ਸਾਧ ਸੰਗਤੋ, ਹਰ ਧਨ ਅੰਮ੍ਰਿਤ ਵੇਲੇ ਬਤੇ ਕਾ ਬੀਜਿਆ, ਬੱਤੇ ਕਾ ਬੀਜਿਆ ਵੀ ਬਾਤਾ ਜੇ। ਕਹਿੰਦੇ ਭਗਤ ਖਾਏ ਖਰਚ ਰਹੇ ਨਖੁੱਟੇ ਨਾਹੀ, ਹਲਤ ਪਲਤ ਹਰ ਧੰਨੇ ਕੀ ਭਗਤਾ ਕੋ ਮਿਲੀ ਵਡਿਆਈ। ਫਿਰ ਧੰਨੇ ਭਗਤ ਵਰਗਿਆਂ ਨੂੰ ਕਿਵੇਂ ਵਡਿਆਈ ਮਿਲੀ ਜਦੋਂ ਬਾਣੀ ਬਰਚੀ। ਸਾਧ ਸੰਗਤੋ, ਹਰ ਧਨ ਅੰਮ੍ਰਿਤ ਵੇਲੇ ਬਤੇ ਕਾ ਬੀਜਿਆ। ਅੰਮ੍ਰਿਤ ਵੇਲੇ ਜਿਹੜਾ ਆਪਾਂ ਬੀਜਦੇ ਹਾਂ ਨਾ, ਬਾਣੀ ਪੜ੍ਹਦੇ ਹਾਂ, ਸੱਚ ਬੋਲਦੇ ਹਾਂ, ਸੇਵਾ ਕਰਦੇ ਹਾਂ, ਉਹ ਆਪਾਂ ਧਰਤੀ 'ਤੇ ਬੀਜਦੇ ਹਾਂ। ਫਿਰ ਉਹਦਾ ਬੀਜਿਆ ਹੋਇਆ ਆਪਾਂ ਵੱਢਦੇ ਹਾਂ, ਵੱਢ ਕੇ ਉਹਨੂੰ ਖਾਂਦੇ ਹਾਂ। ਜਿਹੜਾ ਚੰਗੇ ਕਰਮ ਕਰਦਾ ਉਹਦਾ ਸਾਧ ਸੰਗਤ ਦੇ ਕਰਮ ਚੰਗੇ, ਉਹਦਾ ਮੌਜ ਨਾਲ ਵਧੀਆ ਸੋਹਣੀ ਜ਼ਿੰਦਗੀ ਕੱਢਦਾ ਆਪਦੀ। ਹੁਣ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੰਦੇ ਕੰਮ ਕਰਦਾ ਅਤੇ ਉਹ ਹੁਣ ਦੁੱਖ ਭੋਗਦਾ ਫਿਰਦਾ, ਹਾਏ ਹਾਏ ਬੁਰਾ ਹਾਲ, ਕੀ ਕਰਦਾ ਫਿਰਦਾ, ਮਰ ਗਿਆ ਬੋਹੜੀ ਹੋਏ, ਕੋਈ ਪੈਸਾ ਨਹੀਂ ਮੰਗਵਾ ਦਿੰਦਾ, ਖਾਣ ਨੂੰ ਸਾਰਾ ਕੁਝ ਜੀਅ ਕਰਦਾ। ਮਹਾਰਾਜ ਕਹਿੰਦੇ ਖਰਚ ਕਰਨ ਦਾ ਜਿਹੜਾ ਜੋ ਮਰਜ਼ੀ ਖਰਚੀ, ਪਰ ਤੂੰ ਵਾਹਿਗੁਰੂ ਦੇ ਨਾਲ ਜੁੜ ਤਾਂ ਸਹੀ।
ਹਲਤ ਪਲਤ ਹਰ ਧੰਨੇ ਕੀ ਭਗਤਾ ਕੋ ਮਿਲੀ ਵਡਿਆਈ। ਹਲਤ ਪਲਤ ਧੰਨੇ ਨੇ ਸਾਰਾ ਸਵਾਰ ਲਿਆ ਦਾ। ਵੇਲਾ ਕਿੰਨੀਆਂ ਕਿੰਨੀਆਂ ਚੀਜ਼ਾਂ ਧੰਨੇ ਭਗਤ ਨੇ ਮੰਗੀਆਂ, ਘਿਓ, ਖਿਚੜੀ, ਫਲਾਨਾ, ਸੋਹਣੀ ਨਾਰ ਦੇ ਦਿਓ, ਕੀ ਕੀ ਕੁਛ ਮੰਗਿਆ, ਸਭ ਦਿੱਤਾ ਮਹਾਰਾਜ ਨੇ। ਫਿਰ ਜਦੋਂ ਆਪਾਂ ਉਹਦੇ ਨਾਲ ਮਿਲਾਂਗੇ, ਫਿਰ ਆਪਾਂ ਨੂੰ ਇਹ ਚੀਜ਼ਾਂ ਮਿਲਦੀਆਂ ਸਾਧ ਸੰਗਤ। ਸੋ ਅੰਮ੍ਰਿਤ ਵੇਲੇ ਨਾਮ ਜਪਣ ਦਾ ਸੱਚਾ ਵਕਤ ਹੁੰਦਾ। ਇਸ ਵਾਸਤੇ ਜੀਵ ਨੂੰ ਚਾਹੀਦਾ ਕਿ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰੇ, ਕਿਉਂਕਿ ਮਾਨਸ ਜਨਮ ਵਿੱਚ ਸੱਚਾ ਲਾਭ ਹੀ ਉਹ ਹੈ। ਨਾਲੇ ਦੁਨੀਆ ਦੁਨਿਆਵੀ ਕੰਮਾਂ ਲਈ ਵੀ ਇਹ ਵਕਤ ਚੰਗਾ ਹੈ। ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ, ਇਸ ਵਕਤ ਉੱਠਿਆ ਹੋਇਆ ਸਭ ਕੰਮ ਅੱਛੀ ਤਰ੍ਹਾਂ ਸਵਾਰ ਲਈਦੇ ਹੈ। ਪਰੰਤੂ ਮਾਨਸ ਜਨਮ ਦੀ ਸਫਲਤਾ ਲਈ ਜਾਗਣਾ, ਚਾਹੇ ਕੰਮ ਕਰਦਾ ਹੋਵੇ, ਕੰਮ ਵਿੱਚ ਲੱਗਾ ਵੀ ਸਿਮਰਨ ਕਰੀ ਜਾਵੇ, ਇਹੋ ਹੀ ਭਲਾ ਹੈ ਕਿ ਉਨ ਕੇ ਭਜਨ ਬੰਦਗੀ ਕਰੇ, ਅੰਮ੍ਰਿਤ ਵੇਲਾ ਮਾਨਸ ਜਨਮ ਸਫਲ ਕਰੇ। ਹੁਣ ਲਿਖਾਰੀ ਲਿਖਦਾ ਸਿਰੇ ਤੇ, ਕਹਿੰਦਾ ਉੱਠ ਕੇ ਸਲੰਗੇ ਸਦਾ ਸੋਚ ਇਸ਼ਨਾਨ ਕਰ, ਲਾਇ ਕੇ ਬਿਰਤ ਹਰ ਨਾਮ ਮਨ ਗਾਵਣਾ, ਗਾਵਣਾ ਪ੍ਰੇਮ ਨਾਲ ਫੇਰ ਗੁਰਬਾਣੀ ਤਾਈਂ, ਹਰ ਹਰ ਨਾਮ ਮਨ ਸਦਾ ਹੀ ਧਿਆਵਣਾ, ਜਾਏ ਗੁਰਦੁਆਰੇ ਮਾਹੇ ਸੁਣਨਾ ਜੋ ਜਸ ਹਰ ਹੱਥੀਂ ਕਾਰ ਕਰ ਸਦਾ ਵੰਡ ਕੇ ਛਕਵਾਵਣਾ, ਗੁਰ ਸਿੱਖਾਂ ਵਾਂਗੂ ਸਦਾ ਉੱਠਣਾ ਸਵੇਰ ਤਾਈਂ, ਅੰਮ੍ਰਿਤ ਵੇਲਾ ਭਗਤ ਸਫਲਾ ਕਰਾਵਣਾ। ਹੁਣ ਸਾਧ ਸੰਗਤ ਇਹ ਤਾਂ ਹੁਣ ਲਿਖਿਆ, ਕਹਿੰਦਾ ਉੱਠ ਕੇ ਸਲੰਗੇ ਵੀ ਸੁਬਾਹ ਉੱਠ ਕੇ ਇਸ਼ਨਾਨ ਕਰ, ਜੋ ਸਾਰਾ ਮਹਾਰਾਜ ਨੇ ਪਿੱਛੇ ਦੱਸਿਆ, ਇਹ ਲਿਖਾਰੀ ਨੇ ਵੀ ਇਹੀ ਗੱਲ ਹੀ ਕਹੀ ਵੀ ਅੰਮ੍ਰਿਤ ਵੇਲੇ ਉੱਠ, ਆਪਦਾ ਕੰਮਕਾਰ ਕਰ, ਉਹਦੇ ਵਿੱਚ ਵਾਹਿਗੁਰੂ ਜਪ, ਫਿਰ ਤੂੰ ਸਫਲ ਹੈ। ਹੁਣ ਜਨਮ ਮਰਨ ਜਨਮ ਨਾ ਮਾਨਸ ਜਨਮ ਦੁਰਲੱਭ ਹੈ, ਮਿਲੇ ਨਾ ਬਾਰੋ ਬਾਰ। ਹੁਣ ਜਿਤਨੀ 84 ਲੱਖ ਜੂਨ ਹੈ, ਇਸ ਦੇ ਵਿੱਚੋਂ ਜੋ ਸਭਨਾਂ ਦਾ ਸਰਦਾਰ ਹੈ ਤੇ ਸਭਨਾਂ ਜੀਵ ਜੰਤਾਂ ਨੂੰ ਕਾਬੂ 'ਚ ਰੱਖਦਾ ਹੈ, ਸਭਨਾਂ ਉੱਪਰ ਜਿਸ ਦਾ ਹੁਕਮ ਚੱਲ ਰਿਹਾ ਹੈ, ਸੋ ਮਨੁੱਖ ਦੇਹ ਹੈ। ਇਸੀ ਦਾ ਨਾਮ ਮਾਨਸ ਜਨਮ ਕਿਹਾ ਹੈ। ਇਹ ਮਾਨਸ ਜਨਮ ਬਹੁਤ ਵੱਡੀ ਦੁਰਲੱਭ ਚੀਜ਼ ਹੈ, ਵੱਡੇ ਭਾਗਾਂ ਨਾਲ ਪ੍ਰਾਪਤ ਹੋਇਆ। ਜੈਸੇ ਕਬੀਰ ਜੀ ਦੱਸਦੇ ਹਨ, ਕਹਿੰਦੇ ਕਬੀਰ ਮਾਨਸ ਜਨਮ ਦੁਰਲੱਭ ਹੈ, ਦੁਰਲੰਭ ਹੈ, ਹੋਏ ਨਾ ਬਾਰੋ ਬਾਰ, ਜਿਉ ਬਨ ਫਲ ਪਾਕੇ ਭੂਏ ਗਿਰਹਿ, ਬਹੁਰ ਨਾ ਲਾਗੇ ਡਾਰ। ਕਹਿੰਦੇ ਐਸਾ ਇਹ ਜਨਮ ਹੈ ਦੁਰਲੱਭ ਤੇ ਪਰ ਬਾਰ-ਬਾਰ ਨਹੀਂ ਮਿਲਣਾ। ਜੇ ਆਪਣੇ ਮਨ 'ਚ ਭੁਲੇਖਾ ਉਹਨੇ ਕੋਈ ਨਹੀਂ, ਗਾਂਹ ਨੂੰ ਵੀ ਆਪਾਂ ਮਾਨਸ ਜਨਮ 'ਚ ਹੀ ਆਵਾਂਗੇ, ਨਹੀਂ। ਮਹਾਰਾਜ ਕਹਿੰਦੇ 84 ਲੱਖ ਜੂਨ ਤੋਂ ਬਾਅਦ ਕਿਤੇ ਗੇੜਾ ਆਉਂਦਾ, ਤੇ ਜੇ ਤੂੰ ਇਸ ਗੇੜੇ 'ਚੋਂ ਨਿਕਲਣਾ ਫਿਰ ਵਾਹਿਗੁਰੂ ਦਾ ਨਾਮ ਜਪ, ਸੇਵਾ ਕਰ, ਯਾਰ ਸਿਮਰਨ ਕਰ, ਚੰਗੇ ਕਰਮ ਕਰ।
ਸੋ ਉਹਦੇ 'ਚ ਮਹਾਰਾਜ ਨੇ ਕਿਹਾ, ਕਹਿੰਦਾ ਜਿਵੇਂ ਹੁਣ ਪੱਕਾ ਫਲ ਆ, ਉਹ ਡਿੱਗ ਪੈਂਦਾ ਤੇ ਮੁੜ ਕੇ ਉਹ ਲੱਗਦਾ ਨਹੀਂ ਡਾਹਣੀ ਦੇ ਨਾਲ, ਲੱਗਦਾ ਕਿਤੇ ਟੁੱਟਿਆ ਫਲ? ਨਹੀਂ ਲੱਗਦਾ। ਇਸੇ ਤਰ੍ਹਾਂ ਟੁੱਟਿਆ ਵਾਹਿਗੁਰੂ ਨਾਲੋਂ, ਵਾਹਿਗੁਰੂ ਦੇ ਨਾਲ ਮਿਲਦਾ ਨਹੀਂ, ਧੱਕੇ ਧੌਲੇ ਖਾਂਦਾ ਫਿਰਦਾ। ਸੋ ਇਸ ਮਾਨਸ ਜਨਮ ਦੁਰਲੱਭ ਚੀਜ਼ ਹੈ, ਇਸ ਨੂੰ ਭੰਗ ਦੇ ਭਾੜੇ ਨਾ ਗਵਾ। ਪਰਮਾਤਮਾ ਨਾਲ ਫਿਰ ਕਦੇ ਵੀ ਮਿਲਾਪ ਨਹੀਂ ਹੋਣਾ ਤੇਰਾ, ਅਤੇ ਜੀਵ ਵੱਡੇ ਲੰਮੇ ਗੇੜ ਜੂਨਾਂ ਵਿੱਚ ਪੈ ਜਾਵੇਗਾ। ਸੋ ਇਸ ਜਨਮ ਦੇ ਮਿਲਣ ਦਾ ਕੰਮ ਜਿਸ ਲਈ ਇਹ ਪ੍ਰਾਪਤ ਹੋਇਆ, ਗੁਰੂ ਜੀ ਨੇ ਇਹ ਦੱਸਿਆ ਗੁਰਵਾਕ ਰਾਹੀਂ। ਮਹਾਰਾਜ ਕਹਿੰਦੇ ਆ, ਮਹਾਰਾਜ ਕਹਿੰਦੇ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ, ਇਹ ਨਾ ਮਹਾਰਾਜ ਨੇ ਕਿਹਾ, ਮਾਨਸ ਜਨਮ ਹਰ ਪਾਇਆ, ਹਰ ਰਾਵਣ ਫੇਰਾ ਰਾਮ ਬੇਰਾ ਰਾਮ, ਉਹ ਗੁਰਮੁਖ ਮਿਲ ਸੁਹਾਗਣੀ ਰੰਗ ਹੋਏ ਘਨੇਰਾ ਰਾਮ। ਇਹਨਾਂ ਤੁਕਾਂ ਵਿੱਚ ਗੁਰੂ ਜੀ ਨੇ ਮਾਨਸ ਜਨਮ ਪਰਮਾਤਮਾ ਦੇ ਮਿਲਣ ਦੇ ਲਈ ਦੱਸਿਆ ਤੇ ਕਿਹਾ ਹੈ ਕਿ ਵਾਹਿਗੁਰੂ ਦੇ ਮਿਲਣ ਦਾ ਤੇਰਾ ਇਹੋ ਹੀ ਵਕਤ ਹੈ, ਇਹੋ ਹੀ। ਤੇ ਤਾਂ ਤੇ ਹੋਰ ਕੰਮ ਦੁਨੀਆ ਦੀ ਪ੍ਰੀਤ ਵਾਲੇ ਤੇਰੇ ਕਿਸੇ ਕੰਮ ਆਉਣ ਵਾਲੇ ਨਹੀਂ। ਤਾਂ ਤੇ ਸਾਧ ਸੰਗਤ ਵਿੱਚ ਪਹੁੰਚ ਕੇ ਮਿਲ ਕੇ ਕੇਵਲ ਪਰਮਾਤਮਾ ਦਾ ਨਾਮ ਜਪ। ਜੇ ਨਾਮ ਜਪੋ ਤਾਂ ਹੀ ਮਾਨਸ ਜਨਮ ਸਫਲਾ ਹੈ ਤੇ ਇਸ ਜਨਮ ਵਿੱਚ ਹੀ ਜੀਵ ਭਜਨ ਬੰਦਗੀ ਕਰ ਸਕਦਾ ਹੈ, ਹੋਰ ਕੋਈ ਜੂਨ ਵੀ ਬੰਦਗੀ ਨਹੀਂ ਕਰ ਸਕਦੀ। ਉਂਝ ਤਾਂ ਸਾਰੀ ਸ੍ਰਿਸ਼ਟੀ ਉਸ ਨੂੰ ਯਾਦ ਕਰਨ ਵਾਲੀ ਹੈ, ਗਾਵਨ ਤੁਧਨੋ ਖਾਣੀ ਚਾਰੇ, ਪਰੰਤੂ ਬੰਦਗੀ ਕਰਕੇ ਪਰਮੇਸ਼ਰ ਨਾਲ ਮਿਲਾਪ ਹੋਣ ਵਾਲਾ ਇਹੋ ਹੀ ਤੇਰਾ ਜਨਮ ਹੈ। ਇਸ ਵਾਸਤੇ ਇਹ ਜੂਨ ਮਾਨਸ ਜਨਮ ਗੁਰੂ ਜੀ ਨੇ ਸਾਰੀਆਂ ਜੂਨਾਂ ਦੀ ਸਰਦਾਰ ਕਿਹਾ ਇਹਨੂੰ। ਹੁਣ ਜਿਵੇਂ ਕੁੱਤਾ, ਉਹਨੂੰ ਆਪਾਂ ਸੰਗਲ ਪਾ ਕੇ ਰੱਖ ਲੈਂਦੇ ਹਾਂ, ਵਿਹੜੇ ਨਾਲ ਖੋਲ੍ਹਦੇ ਹਾਂ। ਉਹ ਐਂ ਥੋੜ੍ਹਾ ਕਹਿ ਸਕਦਾ ਮੈਂ ਪਾਸਾ ਲੈਣਾ, ਮੈਨੂੰ ਪਾਸਾ ਦਵਾ ਦੇ। ਹੁਣ ਪਸ਼ੂ ਹੈ, ਸੰਗਲਾਂ ਨਾਲ ਬੰਨ੍ਹੇ ਆ ਕਿੱਲਿਆਂ 'ਤੇ, ਪਾਣੀ ਪਿਆਵੋਗੇ ਪੀ ਲੂ, ਨਹੀਂ ਖੜ੍ਹਾ। ਇਸ ਵਾਸਤੇ ਸਾਧ ਸੰਗਤ, ਸਾਰੇ ਜੂਨਾਂ ਨਾਲੋਂ ਮਾਨਸ ਜਨਮ ਸਾਰਿਆਂ ਨਾਲੋਂ ਚੰਗਾ ਹੈ। ਤਾਂ ਹੀ ਮਹਾਰਾਜ ਕਹਿੰਦੇ ਆ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕੀ ਆ? ਹੈਂ? ਇੱਕ ਮਿੰਟ। ਸੋ ਗੁਰੂ ਜੀ ਦੀ ਸੇਵਾ ਕਰੀਏ, ਭਗਤੀ ਕਰੀਏ ਤਾਂ ਸਮਝੋ ਮਾਨਸ ਦੇਹੀ ਪਾਓ। ਜੇ ਭਗਤੀ ਨਹੀਂ ਕਰਦੇ ਤਾਂ ਗੁਰੂ ਜੀ ਕਹਿੰਦੇ ਹਨ, ਲੱਖ ਚੁਰਾਸਿਉ ਭਰਮਤ ਦੁਰਲੱਭ ਜਨਮ ਪਾਇਓ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ। ਇਹ ਤੇਰੇ 84 ਲੱਖ ਜੂਨ ਜੋ ਤੂੰ ਡਿੱਗ ਪਿਆ ਨਾ, ਤੂੰ ਉੱਠ ਗਿਆ ਮੋਇਆ, ਤੇ ਫਿਰ ਤੈਨੂੰ ਕਹਿੰਦਾ ਇਹ ਮੁੜ ਕੇ ਤੇਰਾ ਦਿਨ ਨੇੜੇ ਨਹੀਂ ਆਉਣੇ, ਤੇਰੇ ਗੁਰੂ ਦੇ ਨੇੜੇ ਨਹੀਂ ਤੂੰ ਲੱਗ ਸਕਦਾ। ਸੋ ਜੀਵ ਨੂੰ ਚਾਹੀਦਾ ਮਾਨਸ ਜਨਮ ਪਾ ਕੇ ਭਗਤੀ ਕਰੇ, ਕਿਉਂਕਿ 84 ਲੱਖ ਜੂਨਾਂ ਦੇ ਗੇੜੇ ਵਿੱਚ ਭਰਮ ਹੈ, ਤਾਂ ਹੀ ਤਾਂ ਇਹ ਜਨਮ ਸਫਲ ਹੈ। ਕੌਣ
ਬਾਬੇ ਦਾ ਫੋਨ, ਬਾਬੇ ਦਾ ਫੋਨ ਆਉਂਦਾ ਵਾ, ਮੇਰਾ ਫੋਨ ਦੇ।
ਹੈ? ਮੇਰਾ ਫੋਨ ਹੁਣ ਇਹਨਾਂ ਚੋਂ ਕਿਹੜਾ ਵਾ?